ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੰਦੀਪ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਹੌਲੇ ਭਾਅ 'ਚ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਇਹ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9781685435।
ਠੀਕ ਹੈ ਜੀ।
ਹਾਂਜੀ।
ਤੇ ਦੋ ਗਾਵਾਂ ਫਿਰ? ਤੇ ਇੱਕ ਵੱਛੀ ਵੀ ਆ ਨਾ?
ਦੋ ਗਾਵਾਂ, ਇੱਕ ਵੱਛੀ ਇੱਕ ਅੰਜ ਵੱਛੀ ਜੀ।
ਠੀਕ ਹੈ।
ਹਾਂਜੀ।
ਚਲੋ ਪਹਿਲਾਂ ਆਹ ਵਾਲੀ ਗਾਂ ਵਿਖਾ ਦਈਏ।
ਇੱਥੇ ਮੈਂ ਇੱਕੋ ਹੀ ਰੰਗ ਦੀਆਂ, ਇੱਕੋ ਹੀ ਰੰਗ, ਇੱਕੋ ਹੀ।
ਅੱਜ ਸਾਰਿਆਂ ਦੇ ਇੱਕੋ ਜਿਹੇ ਡੱਬੇ ਤੇ ਇੱਕੋ ਜਿਹੇ ਰੰਗ ਹੀ।
ਇਹਦੇ ਕੋਲ ਵੀਰ ਜੀ ਦੂਜਾ ਸੂਆ ਲਾ ਲੇ, ਕੋਈ ਤੀਜਾ ਸੂਆ ਲਾ ਲੇ।
ਅੱਛਾ,
10 11 ਕਿਲੋ ਦੁੱਧ ਹੈਗਾ।
ਦੁੱਧ 11 ਕਿਲੋ ਹੋਊਗਾ, 10 ਕਿਲੋ ਨਾਲ ਦੇਣੀ ਹੈ ਵੀਰ ਜੀ।
ਪੱਕਾ ਦੁੱਧ ਹੈਗਾ ਜੀ?
ਪੱਕਾ ਲੀਟਰਾਂ ਵਾਲਾ ਦੁੱਧ ਵੀਰ ਜੀ, ਕਦੇ ਚਵਾ ਲੱਗਾ ਗਾਂ ਨੂੰ।
ਅੱਛਾ।
ਗਾਂ ਦੀ ਗੱਲ ਧਾਰਾਂ ਮਾਰ ਕੇ ਵਿਖਾਉਂਦੇ ਆ।
ਅੱਛਾ,
ਤੇ ਮਗਰ ਵੱਛੀ ਜੇ ਵੀਰ ਜੀ।
ਠੀਕ ਹੈ।
ਕੋਈ ਦੋਵਾਂ ਮਹੀਨੇ ਲਾ ਲੇ, ਢਾਈਆਂ ਲਾ ਲੇ, ਤਿੰਨਾਂ ਮਹੀਨੇ ਲਾ ਲੇ।
ਮਿਲਦੀ ਵੱਛੀ ਨਾ ਜੀ।
ਠੀਕ ਹੈ।
ਮਿਲਦੀ ਵੱਛੀ ਨਾਲ ਜੀ, ਮਿਲਦੀ ਵੱਛੀ ਨਾਲ ਹੀ ਆ।
ਅੱਛਾ, ਮਿਲਦੀ ਵੱਛੀ ਤੇ ਹੀ ਹੈ। ਠੀਕ ਹੈ ਜੀ।
ਆਹੋ, ਮਿਲਣੀ ਵੱਛੀ ਨਾਲ ਜੀ। ਗਾੜਲੇ ਥਾਂ ਦੀ ਬਹਿਣੀ ਤੋਂ ਗਾੜਲੇ ਥਾਂ ਦੀ ਤੇਲ ਆ।
ਇੱਕ ਥਣ ਨਹੀਂ ਇਹਦਾ ਚੱਲਦਾ।
ਹਾਂਜੀ, ਇਧਰੋਂ ਥਣ ਵਿਖਾਓ ਵੀਰ ਜੀ,
ਆ ਆ ਤਿੱਲੜ ਇੱਕ ਥਣ। ਤੋਰੋ ਤੋਰੋ ਇੱਕ ਵਾਰੀ ਫਿਰ ਇਹਨੂੰ। ਇੱਧਰ ਨੂੰ ਲੈ ਜਾ।
ਫੇਸ ਕੁਆਲਿਟੀ ਵਿਖਾਓ ਜੀ।
10-11 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਦੀ ਚੰਗੀ ਆ।
ਗਰਮੀਆਂ ਚੋਂ ਨਲੀ ਵੀਰ ਜੀ, ਇਹਨੂੰ ਕੋਈ ਨਾ ਗਰਮੀ ਦੀ ਪਰਵਾਹ ਨਾ ਠੰਡ ਦੀ ਪਰਵਾਹ ਜੇ।
ਹਾਂਜੀ, ਜਿਸ ਤਰ੍ਹਾਂ ਹੁਣ ਵੀ ਉੱਥੇ ਵੀ ਧੁੱਪੇ ਵੱਜੀਆਂ ਵਾ, ਕੋਈ ਗੱਲ ਨਹੀਂ।
ਧੁੱਪੇ ਵੱਜੀਆਂ ਵੇਖ ਲਓ ਵੀਰ ਜੀ। ਥਣ ਥੁਣ ਵਿਖਾਓ ਵੀਰ ਜੀ, ਵੇਖੋ ਇਧਰੋਂ
ਆਹ ਕੋਈ
ਥਣ ਵਿਖਾਓ ਵੀਰ ਜੀ, ਵੇਖੋ ਥਣ ਕਿਤੇ ਲੱਗੇ, ਵੇਖੋ ਥਣ।
ਬਾਕੀ ਇਹ ਥਣ ਆਪਾਂ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਹਾਂਜੀ, ਧਾਰਾਂ ਮਾਰ ਕੇ ਵਿਖਾਉਂਦੇ ਆ ਵੀਰ ਜੀ ਹੁਣੇ ਇਧਰੋਂ।
ਦਿਖਾ ਦਿਓ ਫਿਰ।
ਮੁੰਡਾ ਲਿਆ ਫੜ ਕੇ ਜੀ।
ਹਾਂ, ਦੇਖ ਸਕਦੇ ਵੱਛੀ ਥੱਲੇ ਛੱਡਣੀ ਪੈਂਦੀ ਆ।
ਵੱਛੀ ਛੱਡਣੀ ਪੈਂਦੀ, ਵੱਛੀ ਛੱਡ ਕੇ ਤੇ ਨਿਆਣਾ ਪਾਓ, ਕੋਈ ਗੱਲ ਹੀ ਨਹੀਂ।
ਆਹ ਦੇਖ ਸਕਦੇ ਵੱਛੀ ਨੂੰ ਚੱਟਦੀ ਆ ਪੂਰਾ ਹੱਲੇ ਵੀ।
ਪੂਰਾ ਵੱਛੀ ਚੜਦੀ, ਵੱਛੀ ਦਾ ਵੀਰ ਜੀ ਕਰਦੀ ਬੜਾ ਜੀ, ਵੱਛੀ ਤੋਂ ਬਗੈਰ ਨਹੀਂ ਜੇ ਮਿਲਦੀ, ਵੱਛੀ ਦਾ ਕਰਦੀ ਬੜਾ ਜੀ।
ਠੀਕ ਆ। ਹਾਂ, ਦੇਖ ਸਕਦੇ ਜੀ। ਤੇ ਉਹ ਦੂਸਰੇ ਦੇ ਥਣ ਚੋਂ ਵੀ ਦਿਖਾ ਦਿਓ। ਠੀਕ ਹੈ ਜੀ।
ਭੂਰ ਛਿੱਟਾ ਕੋਈ ਨਹੀਂ, ਚਵਾ ਵੀਰ ਜੀ ਕਿਤੇ ਲੱਗਾ, ਵੇਖੋ ਚਵਾ, ਵੇਖੋ ਚਵਾ ਵੀਰ ਜੀ, ਵੇਖੋ ਚਵਾ ਕਿਤੇ ਲੱਗਾ।
ਠੀਕ ਹੈ।
ਗਾਂ ਦੀ ਗੱਲ ਆ ਚਵਾ ਤੇ ਵੀਰ ਜੀ।
ਠੀਕ ਹੈ।
10 ਕਿਲੋ ਦੁੱਧ ਵੀਰ ਜੀ ਲੀਟਰਾਂ ਵਾਲਾ ਵਾ, 10 ਲੀਟਰ ਦੁੱਧ।
ਅੱਛਾ ਜੀ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਇਹਦਾ ਜਾਇਜ਼ ਜੀ।
ਕਿੰਨਾ?
ਜੇ ਇਹਦਾ ਥਣ ਪੂਰਾ ਹੁੰਦਾ, ਬੱਚਾ ਤਾਜ਼ਾ ਹੁੰਦਾ, ਫਿਰ ਤੇ ਭਾਵੇਂ 40,000 ਦੀ ਵੇਚ ਦਿੰਦੇ।
ਹਾਂਜੀ। ਹਾਂਜੀ।
ਨਾ 40 ਕਰਨਾ ਨਾ 35, ਮੁੱਲ 28,000। ਤੁਸੀਂ ਦੱਸੋ,
ਕਿੰਨੇ ਦੀ ਜੈਸਨ ਕਰ ਦਿਓ ਆਪ ਹੀ।
26,000 ਦੇ ਦਈਏ।
24 ਦੀ ਦੇ ਦਈਏ?
ਦੇ ਦਾਂਗੇ ਵੀਰ ਜੀ, ਛੋੜ
ਠੀਕ।
ਦੇ ਦਾਂਗੇ, ਕੋਈ ਨਹੀਂ,
ਛੱਪਾ ਕਰ ਦਾਂਗੇ,
ਅੱਛਾ।
ਛੋੜ ਕਰਦਾ।
ਛੋੜ ਕਰ ਦਾਂਗੇ, ਫੋਨ ਲਾਵੇ ਕਰ ਦਾਂਗੇ ਛੋੜ।
ਅੱਛਾ, ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾ ਮੌਕੇ ਨੂੰ।
ਹਾਂਜੀ, ਫੋਨ ਲਾਊਗਾ ਕਰ ਦਾਂਗੇ, ਕੋਈ ਨਹੀਂ ਵੀਰ ਜੀ, ਕੋਈ ਲਾਵੇ ਫੋਨ ਲਾਵੇ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੀ?
4-5 ਹਜ਼ਾਰ ਦੀ ਤੇ ਵੀਰ ਮਗਰ ਵੱਛੀ ਆ।
ਠੀਕ ਹੈ। ਆਹ 4-5 ਹਜ਼ਾਰ ਦੀ ਕਹਿੰਦੇ ਇਹਦੇ ਮਗਰ ਵੱਛੀ ਆ, ਭੋਡੀ ਆ ਵੱਛੀ, ਸਿੰਗ ਦਗਾਏ ਆ ਤੇ ਉਤਰਾ ਚਲੋ ਵੱਛੀ ਸੰਭੀ ਸੰਭੀ ਚੰਗੀ ਆ, ਵੱਛੀ ਵੀ ਤਿਆਰ ਹੋ ਜਾਣੀ ਜਲਦੀ।
ਹਾਂਜੀ, ਵੱਛੀ ਆ 3-4 ਹਜ਼ਾਰ ਦੀ ਭੋਡੀ ਵੱਛੀ। ਹਾਂਜੀ, ਹੈ ਵੀ ਨਸਲ ਦੀ ਟੀਕੇ ਦੀ ਵੱਛੀ ਆ।
ਥਣ ਵੀ ਕੋਈ ਸ਼ਾਂਗ ਸ਼ੌਂਗ ਨੀ।
ਥਣ ਵੀ ਚਾਰ ਹੀ ਜੇ, ਕੋਈ ਛਾਂਗ ਨਹੀਂ, ਉਹ ਚਾਰ ਥਣ ਇੱਕੋ ਜੇ, ਇੱਕੋ ਜੇ ਥਣ ਵੱਛੀ ਦੇ।
ਠੀਕ ਹੈ।
ਇਹ ਬੜੀ ਬਸ।
ਪਲੀ ਪਲੋਸੀ ਵੱਛੀ ਉਹਦੇ ਮਗਰ। ਤੇ ਹੁਣ ਆ ਜਿਹੜੀ ਗਾਂ ਜੇ?
ਇਹਦੇ ਕੋਲ ਵੀਰ ਜੀ ਦੁੱਧ ਹੈਗਾ 9 ਕਿਲੋ।
ਅੱਛਾ,
ਹਾਂਜੀ, 8 ਕਿਲੋ ਕਰਕੇ ਦੇਣੀ ਜੇ,
8 ਕਿਲੋ ਦੁੱਧ ਹੈਗਾ ਹੁਣ ਕਹਿੰਦੇ।
8 ਕਿਲੋ।
ਤੋਰੋ ਫਿਰ ਇਹਨੂੰ।
ਤੇ ਵੀਰ ਜੀ ਇਹਦਾ ਬਹਿਣੀ ਤੋਂ ਗਾੜਲਾ ਥਣ ਅੱਧਾ ਜੇ, ਆਹ ਵਾਲਾ ਥਣ ਅੱਧਾ ਜੇ, ਦੱਸ ਕੇ ਦੇਣੀ ਹੈ ਵੀਰ ਜੀ।
ਅੱਛਾ, ਉਹ ਵਾਲਾ ਥਾਂ। ਠੀਕ ਹੈ।
ਹਾਂਜੀ, ਬਾਕੀ ਸਾਰੇ ਥਣ ਓਕੇ ਆ, ਭਾਵੇਂ ਕੋਈ ਲੀਟਰ ਨਾਲ ਚੋ ਕੇ ਸਾਡੇ ਘਰੋਂ ਲੈ ਜੇ,
ਬਾਕੀ ਸਾਰੇ ਥਣ ਓਕੇ।
ਠੀਕ ਹੈ।
ਲੀਟਰਾਂ ਨਾਲ ਥਣ ਚੋ ਕੇ ਵੇਖ ਲੈ। ਵੀਰ ਜੀ ਪਹਿਲਾ ਸੂਆ ਵੱਛੀ ਆ, ਪਹਿਲਾ ਸੂਆ।
ਲੈ,
ਬਹੁਤਾ ਵੱਡਾ ਕੱਦ ਨਹੀਂ, ਦਰਮਿਆਨਾ ਜਿਹਾ ਕੱਦ ਦੇ ਵਿੱਚ ਲਾ ਮਿਲਿਆ, ਵਿੱਚ ਲਾ ਮਿਲਿਆ, ਟੋਕਰੀ ਪੱਠੇ ਖਾ ਕੇ ਰੱਜ ਜਾਣਾ ਵਾ ਤੇ ਦੁੱਧ ਵਧੀਆ ਦੇਈ ਜਾਣਾ ਜੇ।
ਛੋਟੇ ਕੱਦ ਦੀ ਆ ਜਿਹੜੀ ਇਹ।
ਘਰ ਰੱਖਣਾ ਤੇ ਵਧੀਆ ਏ।
ਘਰ ਰੱਖਣ ਨੂੰ ਚੰਗੀ ਜੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਚਾਰੂ ਚੂਰੂ ਬੜੀ।
ਚਾਹ ਪਾਣੀ ਦਾ ਚਲੋ ਇਹਨੇ ਸਾਰੀ ਜਾਣਾ ਵਧੀਆ।
ਚਾਰੂ ਬੜੀ ਵੀਰ ਜੀ, ਦੁੱਧ 9 ਕਿਲੋ ਦੁੱਧ ਆ ਵੀਰ ਜੀ, 400 ਰੁਪਈਏ ਦਾ ਦਿਹਾੜੀ ਦਾ ਦੁੱਧ ਆ। ਵੇਖੋ ਥਣ ਲੱਗੋ।
ਹਾਂ, ਥਾਣੇ ਦੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਪਿਛਲੀ ਵੀਡੀਓ ਪਾਈ ਅਸੀਂ ਝੂਠ ਨਹੀਂ ਮਾਰਨਾ, ਪਿਛਲੀ ਵੀਡੀਓ ਪਾਈ ਸਾਡਾ 14,000 ਦਾ ਸੌਦਾ ਹੋਇਆ ਸੀ।
ਹਾਂਜੀ। ਹਾਂਜੀ।
ਤੇ ਵੀਰ ਨੇ ਸਾਈ ਪਾ ਕੇ ਆਂਦਾ ਮੈਂ ਸਵੇਰੇ ਖੜੂ ਸ਼ਾਮਾਂ ਨੂੰ, ਵੀਰ ਨੇ ਖਰਾਬ ਬੜਾ ਕੀਤਾ ਸਾਨੂੰ ਸਾਈ ਪਾ ਕੇ।
ਅੱਛਾ।
ਤੇ ਵੀਰ ਜੀ ਮੁੱਲ ਅਸੀਂ ਪਹਿਲਾਂ 18 ਕੀਤਾ ਸੀ, 14,000 ਦੀ ਦੇ ਦਾਂਗੇ।
ਹਾਂਜੀ।
ਹੁਣ ਮੁੱਲ ਵੀਰ ਜੀ ਭਾਵੇਂ 20 ਕਰੀ ਜਾਈਏ, ਭਾਵੇਂ 16 ਕਰੀਏ, ਭਾਵੇਂ 18 ਕਰੀ ਜਾਈਏ, ਜਿਹੜੀ ਦੇਣੀ ਹੈ 13,000 ਦੀ ਜੱਸ ਨੂੰ ਦੇ ਦੇਣੀ,
ਹਾਂਜੀ। ਅੱਛਾ, 13,000 ਦੀ ਦੇ ਦੇਣ।
ਹਾਂਜੀ,
13,000 ਦੀ।
ਠੀਕ ਹੈ ਜੀ।
ਛੋੜ ਛੱਪਾ ਕਰਦਾ, ਫੋਨ ਲਾਵੇ ਕੋਈ। ਤੇ ਵੀਰ ਜੀ ਬੇਨਤੀ ਆ ਇਹ ਵੀਰ ਭੈਣ ਭਰਾ ਕੋਈ ਵੀ ਵੀਡੀਓ ਸਾਰੀ ਵੇਖੇ, ਸਾਰੀ ਵੀਡੀਓ ਵੇਖੇ, ਆਪਣੇ ਘਰੇ ਸਲਾਹ ਕਰਕੇ ਫੇਰ ਫੋਨ ਲਾ ਕੇ ਸਾਈ ਬਿਆਨਾ ਕਰੇ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਕਈ ਵੀਰ ਇਸ ਤਰ੍ਹਾਂ ਸਾਈ ਪਾ ਦਿੰਦੇ, ਮੁੜ ਕੇ ਆਖ ਦਿੰਦੇ ਵੀਰ ਸਾਈ ਪਾਤੀ ਸਾਡੇ ਘਰਦਿਆਂ ਦੇ ਪਸੰਦ ਨਹੀਂ ਆਈ ਤੇ ਸਾਡੀ ਸਾਈ ਬੈਕ ਪਾ ਦਿਓ।
ਅੱਛਾ। ਠੀਕ ਹੈ।
ਸਾਰੀ ਵੀਰ ਜੀ ਵੀਡੀਓ ਵੇਖੇ, ਸਲਾਹ ਕਰਕੇ ਫੇਰ ਸਾਡੇ ਨਾਲ ਗੱਲ ਕਰੇ।
ਠੀਕ ਹੈ ਜੀ।
ਹਾਂਜੀ, ਤੇ ਆਹ ਵੱਛੀ ਵੀਰ ਜੀ ਕੰਜ ਦਿਖਾਓ ਵੱਛੀ ਖੀਰੀ ਖੀਰੀ ਵੀਰ ਜੀ।
ਇੱਕ ਹੋਰ ਹੈਗੀ ਵੱਛੀ, ਉਹ ਵੀ ਦਿਖਾ ਦਿਓ। ਖੀਰੀ ਜੇ? ਠੀਕ ਹੈ।
ਹਾਂਜੀ, ਥਣ ਥੁਣਾ ਜਮੇ
ਸਿੰਗ ਨਹੀਂ ਚਲੋ ਇਹਦੇ ਕਿਸੇ ਨੇ ਦਗਾਏ।
ਕੋਈ ਫੋੜ ਨਹੀਂ, ਕੋਈ ਨਹੀਂ।
ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਜੇ ਵੀਰ ਜੀ ਇਹਦੇ।
ਠੀਕ ਹੈ।
ਆ ਵੇਖੋ ਥਣ ਵੇਖੋ।
ਹਾਂਜੀ ਹਾਂਜੀ, ਇੱਕੋ ਜਿਹੇ ਥਣ, ਇੱਕੋ ਜਿਹੇ।
ਠੀਕ ਹੈ।
ਮਾੜਾ ਜਿਹਾ ਡਰਦੀ ਵੀਰ ਜੀ ਕੈਮਰੇ ਤੋਂ,
ਠੀਕ ਹੈ, ਚਲੋ ਦਿਖਾ ਹੀ ਤਾਂ ਥੋੜੇ ਕੁ ਤੌਰ ਤੇ।
ਕੱਲਾ ਕੱਲਾ ਥਣ ਆ,
ਡਰਦੀ ਆ ਤਾਂ ਮਾੜੇ ਜਿਹੇ ਕੈਮਰੇ ਤੋਂ।
ਥਣ ਵੀ ਲੰਬੇ,
ਹੋਰ
ਚਲੋ ਬੰਦ।
ਰੰਗ ਬਾਜ ਆ।
ਰੰਗ ਬਾਜ ਵੱਛੀ ਵੀਰ ਜੀ, ਪ੍ਰਿੰਟ ਵੇਖੋ ਕਿੱਡਾ ਸੋਹਣਾ ਵੱਛੀ ਦਾ, ਪ੍ਰਿੰਟ ਵੇਖੋ ਵੱਛੀ ਦਾ ਵੇਖੋ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਵੱਛੀਆਂ ਪਾਲੂਗਾ ਤੇ ਫੇਰ ਹੀ ਗਾਂ ਗਾਵਾਂ ਤਿਆਰ ਹੋਣੀਆਂ ਵਾਂ।
ਹਾਂਜੀ ਹਾਂਜੀ ਹਾਂਜੀ, ਵੱਛੀ ਦਾ ਪ੍ਰਿੰਟ ਚੰਗਾ ਵੀਰ ਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਸਿੰਗ ਸੁੰਗ ਨਾ ਹੁੰਦੇ ਫਿਰ ਤਾਂ 5000 ਦੀ ਵੇਚ ਦਿੰਦੇ,
ਬੋਲੀ ਵੀ
ਹਾਂਜੀ।
ਤੇ ਬੋਲੀ ਵੀ ਹੈਗੀ, ਟੀਕਾ ਨਹੀਂ ਸੀ ਭਰਾਇਆ, ਕੋਈ ਭਰਾ ਵੀ ਲੈ ਭਾਵੇਂ।
ਹੈਗੀ, ਟੀਕਾ ਨਹੀਂ ਭਰਾਇਆ ਇਹਨੂੰ।
ਅੱਛਾ।
ਤੇ ਸਿੰਗ ਨਾ ਹੁੰਦੇ ਫਿਰ ਤਾਂ ਮੈਂ 5000 ਦੀ ਵੇਚਦੇ ਹੁੰਦੇ ਦੀ 4 ਦੀ।
2000 ਦੀ ਦੇ ਦਈਏ।
ਚਲੋ ਵੀਰ ਜੀ, ਦੇ ਦਾਂਗੇ, ਤੁਸੀਂ ਆਖੋ ਛੋਟ ਕਰ ਦਾਂਗੇ।
ਅੱਛਾ। ਠੀਕ ਹੈ ਜੀ।
ਹਾਂਜੀ, ਫੋਨ ਲਾਵੇ ਵੀਰ ਜੀ ਤਿੰਨਾਂ ਡੰਗਰਾਂ ਦਾ।
ਠੀਕ ਹੈ।
ਦੇ ਦਵਾਂਗੇ।
ਠੀਕ ਹੈ।
ਹਾਂਜੀ।
ਬਾਕੀ ਤਸੱਲੀ ਆਪਣੀ ਇੱਥੇ ਕਰਕੇ ਖੜੋ ਜੀ।